ਜੀ ਸਾਥੀਓ ਤੁਸੀਂ ਦੇਖ ਸਕਦੇ ਹੋ ਇਧਰ ਬੱਚੇ ਵੀ ਆ ਚੁੱਕੇ ਆ ਇੱਥੇ ਹਮਰਾਸਰ ਪਿੰਡ ਇਹ ਤੁਸੀਂ ਦੇਖ ਸਕਦੇ ਹੋ ਕਿਵੇਂ ਬੂਹੇ ਦੇ ਵਿੱਚ ਖੜਕੇ ਇਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਪਰਿਵਾਰ ਸਕੇ ਸੰਬੰਧੀ ਭੈਣ ਭਰਾ ਰਿਸ਼ਤੇਦਾਰ ਸਾਰੇ ਇੱਥੇ ਖੜਕੇ ਕਿਵੇਂ ਇੰਤਜ਼ਾਰ ਕਰ ਰਹੇ ਬੱਚਿਆਂ ਦਾ ਸਨਮਾਨ ਕੀਤਾ ਜਾਊਗਾ ਕਿਵੇਂ ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਬੱਚਿਆਂ ਦੇ ਪ੍ਰਾਊਡ ਮਹਿਸੂਸ ਕਰ ਰਹੇ ਪੂਰਾ ਪਰਿਵਾਰ ਵਾਲੇ ਰਿਸ਼ਤੇਦਾਰ ਪਿੰਡ ਵਾਲਿਆਂ ਨੇ ਵੀ ਰਾਹ ਦੇ ਵਿੱਚ ਜਿਵੇਂ ਕਿ ਤੁਹਾਨੂੰ ਦਿਖਾਇਆ ਕਿ ਪੂਰਾ ਸਵਾਗਤ ਕੀਤਾ ਰਸਤੇ ਦੇ ਵਿੱਚ ਰੋਕ ਰੋਕ ਕੇ ਠੰਡੇ ਪਾਏ ਮੂੰਹ ਮਿੱਠੇ ਕਰਾਏ ਗਏ ਇਹ ਤੁਸੀਂ ਦੇਖ ਰਹੇ ਹੋ ਆਵਾਜ਼ ਤਾਂ ਸੁਣਾਈ ਦੇ ਰਹੀ ਤੇ ਪੂਰੇ ਪਟਾਕੇ ਵੀ ਚੱਲ ਰਹੇ ਇੱਥੇ ਪੂਰਾ ਦੀਵਾਲੀ ਵਾਲਾ ਮਾਹੌਲ ਵੀ ਇੱਥੇ ਬਣ ਗਿਆ ਪੂਰੀ ਖੁਸ਼ੀ ਮਹਿਸੂਸ ਕੀਤੀ ਜਾ ਰਹੀ ਹੈ ਹਾਂਜੀ ਸਾਥੀਓ ਬੱਚਾ ਗੁਰਮਨ ਸਿੰਘ ਜੇ ਉਹਨਾਂ ਦੇ ਘਰ ਅਸੀਂ ਪਹੁੰਚ ਚੁੱਕੇ ਉਹਨਾਂ ਦੇ ਦਾਦਾ ਜੀ ਸਰਦਾਰ ਸੰਤੋਖ ਸਿੰਘ ਜੀ ਜੋ ਕਿ ਸਿੱਖ ਪ੍ਰਚਾਰਕ ਵੀ ਨੇ ਉਹਨਾਂ ਨਾਲ ਗੱਲਬਾਤ ਕਰਦੇ ਸਭ ਤੋਂ ਪਹਿਲਾਂ ਅੰਕਲ ਜੀ ਤੁਹਾਡਾ ਕੇ ਜੀ ਟੀਵੀ ਹਰਿਆਣਾ ਤੇ ਸਵਾਗਤ ਹੈ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬਹੁਤ ਖੁਸ਼ੀ ਦੀ ਗੱਲ ਹੈ ਜੀ ਗੁਰੂ ਦੀ ਸੰਗਤ ਸਾਰੀ ਨੂੰ ਵਧਾਈ ਇਸ ਗੱਲ ਦੀ ਵੱਡੀ ਤੇ ਸਾਡੇ ਬੈਂਤ ਪਾਵਾਂ ਨੂੰ ਸਕੂਲ ਜਿਹੜਾ ਸਾਡਾ ਇਸ ਇਲਾਕੇ ਦੇ ਵਿੱਚ ਜਿਨ੍ਹਾਂ ਦੀ ਵਿੱਦਿਆ ਵੀ ਬੜੇ ਟੌਪ ਦੇ ਉੱਤੇ ਆ ਤੇ ਜਿਨ੍ਹਾਂ ਦੀਆਂ ਗੇਮਾਂ ਜਿਹੜੀਆਂ ਨੇ ਉਹ ਵੀ ਬੜੇ ਟੌਪ ਦੇ ਉੱਤੇ ਨੇ ਤੇ ਇਹ ਸਾਰੇ ਸਟੇਟ ਵਿੱਚੋਂ ਸਾਰੇ ਏਸ਼ੀਆ ਦੇ ਵਿੱਚੋਂ ਮਤਲਬ ਬਹੁਤ ਵਧੀਆ ਨੈਸ਼ਨਲ ਗੇਮਾਂ ਦੇ ਵਿੱਚ ਹਾਕੀ ਵਿੱਚ ਵੀ ਔਰ ਇਹ ਮੇਰਾ ਪੁੱਤਰਾ ਜਿਹੜਾ ਹੈ ਗਤਕੇ ਦੇ ਵਿੱਚ ਫਰਸਟ ਆਇਆ 골ਡ ਮਾਡਲ ਲੈ ਕੇ ਆਇਆ ਤੋਂ ਮਾਰਾ ਹੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ ਵਧਾਈ ਇਸ ਗੱਲ ਦੀ ਅੱਜ ਸਾਡਾ ਸਾਰਾ ਨਗਰ ਹੀ ਇਸ ਗੱਲ ਦੀ ਖੁਸ਼ੀ ਮਨ ਆਉਣ ਵਾਸਤੇ ਸਾਰੇ ਇੱਥੇ ਪਹੁੰਚੇ ਨੇ ਅੱਜ ਤੇ ਕੋਚ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹਾਂ ਇਹ ਕੋਚ ਸਾਹਿਬ ਦੀ ਬਹੁਤ ਵੱਡੀ ਦੇਣ ਹੈ ਉਹ ਵੀ ਸਾਡਾ ਆਪਣਾ ਹੀ ਬੱਚਾ ਹੈ ਤੇ ਇਸ ਗੱਲ ਦੀ ਬਹੁਤ ਵੱਡੀ ਹੈ ਕਿਉਂਕਿ ਕੋਚ ਤੋਂ ਬਿਨਾ ਕੋਈ ਬੱਚਾ ਵੀ ਅੱਗੇ ਨਹੀਂ ਵੱਧ ਸਕਦਾ ਅਸੀਂ ਉਸ ਕੋਚ ਸਾਹਿਬ ਨੂੰ ਬਹੁਤ ਵੱਡੀ ਵਧਾਈ ਦਿੰਦੇ ਹਾਂ ਜਿਹੜੇ ਬੜੀ ਛੋਟੀ ਉਮਰ ਦਾ ਹੀ ਬੱਚਾ ਉਹ ਵੀ ਸਾਡਾ ਜਿੰਨੇ ਸਾਰੇ ਬੱਚਿਆਂ ਨੂੰ ਟ੍ਰੇਨਿੰਗ ਕਰਕੇ ਤੇ ਇਸ ਤਰ੍ਹਾਂ ਦਾ ਉਹਨੇ ਟ੍ਰੇਨ ਬਹੁਤ ਜਲਦੀ ਕੀਤਾ ਨਾਲੇ ਥੋੜੇ ਟਾਈਮ ਦੇ ਵਿੱਚ ਸਤਿ ਸ਼੍ਰੀ ਅਕਾਲ ਧੰਨਵਾਦ ਜੀ ਅਸੀਂ ਸਰਦਾਰ ਗੁਰਲਾਲ ਸਿੰਘ ਜੀ ਨਾਲ ਵੀ ਗੱਲਬਾਤ ਕਰਾਉਣੀ ਹੈ ਉਹਨਾਂ ਦੇ ਪਿਤਾ ਜੀ ਕੀ ਉਹ ਕਿਵੇਂ ਦਾ ਮਹਿਸੂਸ ਕਰ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਹਾਂ ਵੀ ਸਭ ਤੋਂ ਪਹਿਲਾਂ ਤੇ ਸਾਡੇ ਵਿੰਤ ਵਿਦਿਆ ਪਮਨ ਸਕੂਲ ਦੇ ਰਿਸਪੈਕਟਡ ਪ੍ਰਿੰਸੀਪਲ ਸਰ ਜੋਗਿੰਦਰ ਸਿੰਘ ਜੀ ਬਾਜਵਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਸਟਾਫ ਦਾ ਹੀ ਧੰਨਵਾਦ ਤੇ ਬੱਚਿਆਂ ਦੇ ਕੋਚ ਦਾ ਧੰਨਵਾਦ ਜਿਨ੍ਹਾਂ ਨੇ ਬੱਚਿਆਂ ਨੂੰ ਇਹ ਚੰਗੀ ਸਿਹਤ ਦੇ ਕੇ ਤੇ ਬੱਚੇ ਸਾਰੇ ਜਿਹੜੇ ਨੇ ਅਵਲ ਆਏ ਨੇ ਸਭ ਤੋਂ ਟੋਪਰ ਤੇ ਆਏ ਨੇ ਤੇ ਸਟੇਟ ਲੈਵਲ ਤੇ ਵੀ ਤੇ ਨੈਸ਼ਨਲ ਲੈਵਲ ਤੇ ਵੀ ਉੱਤੇ ਵੀ ਬੱਚੇ ਖੜ ਕੇ ਆਏ ਨੇ ਤੇ ਹੋਰ ਗੱਮਾਂ ਦੇ ਵਿੱਚ ਵੀ ਇਹ ਅੱਗੇ ਵੀ ਪਹਿਲਾਂ ਵੀ ਹੁੰਦੇ ਰਹੇ ਨੇ ਸਕੂਲ ਦੇ ਵਿੱਚੋਂ ਹੁਣ ਅੱਗੇ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਬੱਚੇ ਨੇ ਉਹ ਟੌਪ ਤਿਆਰ ਰਹੇ ਨੇ ਕਿਉਂਕਿ ਉੱਥੇ ਜਿਹੜੇ ਕੋਚ ਨੇ ਉਥੋਂ ਦਾ ਜਿਹੜਾ ਸਟਾਫ ਆ ਉਹ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਗਾਈਡ ਕਰ ਰਿਹਾ ਆ ਸੋ ਬੱਚੇ ਹੁਣ ਜਿੱਤ ਕੇ ਆਏ ਨੇ ਤੇ ਬਹੁਤ ਬਹੁਤ ਧੰਨਵਾਦ ਮੈਂ ਨਗਰ ਦੀ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬੱਚਿਆਂ ਨੂੰ ਹੌਸਲਾ ਵਧਾਈ ਕੀਤਾ ਤੇ ਬੱਚਿਆਂ ਦੀ ਆਉਣ ਦੀ ਖੁਸ਼ੀ ਵਿੱਚ ਉਹਨਾਂ ਨੇ ਇਹ ਚਾਰੇ ਲਾਇ ਨੇ ਖੁਸ਼ੀ ਮਨਾਈ ਏ ਲੱਡੂ ਬੰਡੇ ਆ ਰਹੇ ਨੇ ਖੁਸ਼ੀ ਮਨਾ ਰਹੇ ਸਾਰੀ ਸੰਗਤ ਸਰ ਅੱਜ ਕੱਲ ਬਹੁਤ ਨੌਜਵਾਨ ਮੁੰਡੇ ਕੁੜੀਆਂ ਬੜੇ ਗਲਤ ਰਾਹ ਤੇ ਮਤਲਬ ਜੰਗਲੀ ਸੋਚ ਉਹਨਾਂ ਦੇ ਅੰਦਰ ਵੜ ਗਈ ਆ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਉਹ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਪੜ੍ਹਾਈ ਗੱਲ ਪੜਾਈ ਦੀ ਕਰਾਂਗੇ ਵੀ ਉਹਨਾਂ ਦੀ ਸੋਚ ਜਿਹੜੀ ਹੈ ਉਹਨਾਂ ਨੂੰ ਗਾਈਡ ਕਰਨ ਵਾਲੇ ਜਿਹੜੇ ਨੇ ਉਹ ਚੰਗੇ ਨੇ ਜਿਸ ਤਰ੍ਹਾਂ ਇਹ ਹੁਣ ਜਿਹੜਾ ਵਿਅੰਤ ਵਿਦਿਆਪਮਨ ਸਕੂਲ ਆ ਇੱਥੋਂ ਦਾ ਜਿਹੜਾ ਸਟਾਫ ਆ ਇੱਥੋਂ ਦੀ ਜਿਹੜੀ ਪੜ੍ਹਾਈ ਹੈ ਉਹ ਤੁਸੀਂ ਬੱਚਿਆਂ ਦੀ ਬੁੱਕਸ ਦੇਖੋਗੇ ਕਿਤਾਬਾਂ ਦੇਖੋਗੇ ਤੁਹਾਨੂੰ ਆਟੋਮੈਟਿਕ ਪਤਾ ਇਹਨੂੰ ਕੋਈ ਹਾਂਜੀ ਸਾਥੀਓ ਸਾਡੇ ਨਾਲ ਗੁਰਮਨ ਦੇ ਮੰਮੀ ਜੀ ਵੀ ਜੁੜ ਗਏ ਤੇ ਉਹਨਾਂ ਦੇ ਦਾਦੀ ਜੀ ਵੀ ਉਹਨਾਂ ਤੋਂ ਜਾਣਦੇ ਕਿ ਉਹ ਅੱਜ ਕਿਵੇਂ ਦਾ ਮਹਿਸੂਸ ਕਰ ਰਹੇ ਨੇ ਚੰਗਾ ਮਹਿਸੂਸ ਹੁੰਦਾ ਹਾਂਜੀ ਹਾਂਜੀ ਬਹੁਤ ਮਹਿਸੂਸ ਹੁੰਦਾ ਹੈ ਬਹੁਤ ਵਧੀਆ ਕੰਮ ਕਰਦਾ ਬਚਾ ਮੇਰਾ ਪੋਤਾ ਅੱਛਾ ਕਰਿਆ ਅਗੇ ਪੜ੍ਹਦਾ ਵੀ ਹੁੰਦਾ ਹਾਂਜੀ ਪੜ੍ਹਦਾ ਹੈ ਕਰਦਾ ਹੈ ਹਾਂਜੀ ਹਾਂਜੀ ਬਹੁਤ ਵਧੀਆ ਸਿੱਖੀ ਦੀ ਪਰਵਾਹ ਨਹੀਂ ਬਧੀ ਗੱਲ ਸ਼ੁਰੂ ਤੋਂ ਹੀ ਕੀਰਤਨ ਕਰਦੇ ਅੱਛਾ ਲਾਲ ਵੀ ਦਾ ਡੈਡੀ ਕੀਰਤਨ ਕਰਦੇ ਹਾਂਜੀ ਕੀਰਤਨ ਕਰ ਤੇ ਹੁਣ ਪੋਤਾ ਮੇਰਾ ਇਹ ਵੀ ਹੁਣ ਲੱਗ ਗਿਆ ਕੋਈ ਕੀਰਤਨ ਕਰਨ ਵੀ ਜਨ ਲੱਗ ਜਾਂਦਾ ਨਾਲ ਅੱਛਾ ਹਾਂਜੀ ਤੁਸੀਂ ਕਿਵੇਂ ਦਾ ਮਹਿਸੂਸ ਕਰਦੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬੱਚੇ ਨੇ ਰੈਂਕ ਹਾਸਲ ਕੀਤਾ ਬਹੁਤ ਜ਼ਿਆਦਾ ਪ੍ਰਾਊਡ ਮਹਿਸੂਸ ਹੋ ਰਿਹਾ ਹੈ ਆਪਣੇ ਬੇਟੇ ਦੇ ਉੱਪਰ ਅੱਛਾ ਅੱਜ ਬੱਚਾ ਤੁਹਾਡਾ ਆਇਆ ਤੇ ਸਾਰਾ ਮੇਲਾ ਲੱਗਿਆ ਪਿਆ ਘਰੇ ਹੈ ਨਾ ਸਾਰੇ ਆਂਡ ਗਵਾਂਡ ਭੈਣ ਭਰਾ ਰਿਸ਼ਤੇਦਾਰ ਆਏ ਸਰ ਬਹੁਤ ਖੁਸ਼ੀ ਹੋ ਰਹੀ ਹੈ ਚੀਜ਼ ਦੇਖ ਕੇ ਵੀ ਸਾਡਾ ਬੱਚਾ ਬਹੁਤ ਵਧੀਆ ਆਪਣਾ ਪਲੇ ਕਰ ਰਿਹਾ ਹੈ ਹੁਣ ਸਟੱਡੀ 'ਚ ਵੀ ਬਹੁਤ ਅੱਛੇ ਨੰਬਰ ਲੈ ਕੇ ਜਾ ਰਿਹਾ ਹੈ ਬਹੁਤ ਵਧੀਆ ਮਤਲਬ ਸ਼ੁਰੂਆਤੋ ਕੀ ਜੀ ਛੋਟੀ ਕਲਾਸ ਦੇ ਸ਼ੁਰੂਆਤ ਵਧੀਆ ਹੋਈ ਕੀ ਅੱਗੇ ਮਤਲਬ ਤੁਹਾਡੀ ਉਮੀਦ ਹੋਰ ਪਰ ਹਾਂਜੀ ਹਾਂਜੀ ਇਹ ਛੋਟਾ ਜਿਹਾ ਸਵਾ ਦੋ ਸਾਲ ਦਾ ਜੋ ਸਟੇਜ ਨੂੰ ਸੰਭਾਲ ਰਿਹਾ ਹੈ ਬਹੁਤ ਗਾਉਂਦਾ ਵੀ ਬਹੁਤ ਅੱਛਾ ਹੈ ਅੱਛਾ ਗਾਉਂਦਾ ਵੀ ਹੈ ਬਹੁਤ ਅੱਛਾ ਗਾਉਂਦਾ ਚਲ ਕਿਵੇਂ ਦਾ ਮਹਿਸੂਸ ਹੋ ਰਿਹਾ ਬੇਟੇ ਅੱਜ ਵਧੀਆ ਅੱਛਾ ਤੁਹਾਡੇ ਮੰਮੀ ਡੈਡੀ ਆਏ ਆ ਹਾਂਜੀ ਕਿੱਥੇ ਉਹ ਨਾਲ ਹੀ ਤੁਹਾਡੇ ਕਿੱਥੇ ਅੰਦਰ ਨੇ ਅੱਛਾ ਅੰਦਰ ਨੇ ਹਾਂਜੀ ਤੁਹਾਡਾ ਕੀ ਨਾਮ ਬੇਟੇ ਗੁਰਮਨ ਸਿੰਘ ਵੈਰੀ ਗੁੱਡ ਦੇਖਿਓ ਆਵਾਜ਼ ਤੋਂ ਪਤਾ ਲੱਗ ਜਾਂਦਾ ਸਰਦਾਰਾਂ ਦੀ ਤੇ ਏਲਕੀ ਪਛਾਣ ਕਿਹੜਾ ਪਿੰਡ ਦਾ ਬੇਟੇ ਅਮ੍ਰitsar ਖੁਰਦ ਅਮ੍ਰitsar ਖੁਰਦ ਕਿਵੇਂ ਦਾ ਲੱਗਦਾ ਅੱਜ ਬਹੁਤ ਵਧੀਆ ਲੱਗਦਾ ਬਹੁਤ ਵਧੀਆ ਲੱਗਦਾ ਤੇ ਤੁਹਾਡੇ ਪਾਪਾ ਵੀ ਸਰਦਾਰ ਹਨ ਹਾਂਜੀ ਤੇ ਉਹਨਾਂ ਨਾਲ ਉਹ ਮੇਰੇ ਘਰ ਜਦੋਂ ਪ੍ਰਭਾਤ ਵੇਰੀ ਕਰਦੇ ਨਾਲ ਜਾਂਦੇ ਹੋ ਸਵੇਰੇ ਹਾਂਜੀ ਅੱਛਾ ਮੈਂ ਤੁਹਾਡੇ ਪਾਪਾ ਨੂੰ ਜਾਣਦਾ